ਬਣਾਉਂਦੇ ਪਏ।
ਜਦੋਂ ਜੰਗਲ ਬਣੇ ਹੋਏ ਸੀ, ਜਦੋਂ ਕੋਈ ਵੀ ਆਇਆ।
ਤੁਸੀਂ ਤੁਸੀਂ
पहले आप प्रेग्नेंट थे, मेरे को याद है, ठीक है ना? थोड़ा सा होता है, हमें भी, चलो ठीक है, रिक्वेस्ट ठीक है, हम भी आए नहीं, पर फिर भी अब तो आप भी
को ही कर दूंगी आज शाम को।
नहीं, आप अभी आप अपनी टोन अभी देखो।
हाँ, पहले देखो टोन।
पहले नहीं नहीं उस बंदे को लेके आओ, उस बंदे को लेके आओ।
टोन देखो। हाँ।
ये सारा डिपार्टमेंट पागल है।
जब दो जने सर आए।
नहीं नहीं दो बंदे सफिशिएंट है कि बीस बंदे सफिशिएंट है?
दो बंदे इज्जत से आगे कह रहे हैं आप।
आपको रिक्वेस्ट कर रहे हैं कि भाई, ये कर लो।
उन्होंने तो बोला ही नहीं, वो तो कहते
चलो, अभी बोल रहे हैं आपको।
सिस्टर, एक बात सुनो, आप इलीगल है हो ना, इलीगल है ना?
ਕੋਈ ਰਾਈਟ ਤਾਂ ਤੁਹਾਡਾ ਹੈ ਨਹੀਂ, ਤੁਸੀਂ ਫੇਰ ਬੰਦਿਆਂ ਨੂੰ ਧਮਕਾਇਆ ਕਰਦੇ।
ये तो मानते हो आप, तो फिर फिर तो ਰੌਲਾ किस
कोई नहीं, हफ्ते में खाली कर देंगे।
नहीं जी, नहीं।
ਕੋਈ ਹਫਤਾ ਨਹੀਂ ਹੈ।
कोई हफ्ता।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। bbmb ਦੇ ਸਿਵਲ ਵਿਭਾਗ ਨੇ ਅੱਜ ਹਰਕਤ ਵਿੱਚ ਆਉਂਦਿਆਂ bbmb ਦੇ ਮਕਾਨਾਂ ਤੇ ਨਜਾਇਜ਼ ਕਬਜ਼ਾ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਖਾਲੀ ਕਰਵਾਏ। bbmb ਦੀ ਇਸ ਕਾਰਵਾਈ ਕਾਰਨ ਨਜਾਇਜ਼ ਕਬਜ਼ੇ ਕਰਨ ਵਾਲਿਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਅੱਜ ਐਚ ਬਲਾਕ ਵਿੱਚ ਨਜਾਇਜ਼ ਤਰੀਕੇ ਨਾਲ ਰਹਿ ਰਹੇ ਲੋਕਾਂ ਤੋਂ ਮਕਾਨ ਖਾਲੀ ਕਰਵਾਏ ਗਏ। bbmb ਅਧਿਕਾਰੀਆਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੰਬੇ ਸਮੇਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ bbmb ਦੇ ਮਕਾਨਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਜਿਸ ਨੂੰ ਲੈ ਕੇ ਇਹਨਾਂ ਲੋਕਾਂ ਨੂੰ ਕਈ ਵਾਰ ਮਕਾਨ ਖਾਲੀ ਕਰਨ ਦੀ ਬੇਨਤੀ ਅਤੇ ਲਿਖਤੀ ਸੂਚਨਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਅੱਜ bbmb ਵੱਲੋਂ ਇਹ ਕਾਰਵਾਈ ਕੀਤੀ ਗਈ। ਉਹਨਾਂ ਕਿਹਾ ਕਿ ਇਹਨਾਂ ਨਜਾਇਜ਼ ਕਬਜ਼ਿਆਂ ਕਾਰਨ bbmb ਦੀ ਬਿਜਲੀ ਦੀ ਵਾਧੂ ਵਰਤੋਂ ਹੋ ਰਹੀ ਸੀ, ਜਿਸ ਕਾਰਨ ਬਿਜਲੀ ਦੀ ਖਪਤ ਵੀ ਦਿਨ ਪ੍ਰਤੀ ਦਿਨ ਵੱਧ ਰਹੀ ਸੀ। ਹੁਣ ਇਹ ਸਾਰੀ ਖਪਤ ਇਹਨਾਂ ਕਬਜ਼ਾਧਾਰੀਆਂ ਤੋਂ ਵਸੂਲ ਕੀਤੀ ਜਾਏਗੀ ਅਤੇ ਨਜਾਇਜ਼ ਕਬਜ਼ੇ ਹਟਾਉਣ ਦੀ ਪ੍ਰਕਿਰਿਆ ਅਗਾਂਹ ਵੀ ਜਾਰੀ ਰਹੇਗੀ। ਜਾਣਕਾਰੀ ਦਿੰਦਿਆਂ ਹੋਇਆਂ ਐਸਡੀਓ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਐਚ ਬਲਾਕ ਵਿੱਚ ਨਜਾਇਜ਼ ਤਰੀਕੇ ਨਾਲ ਰਹਿ ਰਹੇ ਦਸ ਮਕਾਨਾਂ ਨੂੰ ਖਾਲੀ ਕਰਵਾ ਕੇ ਇਹਨਾਂ ਮਕਾਨਾਂ ਦੀ ਬਿਜਲੀ ਪਾਣੀ ਦਾ ਕਨੈਕਸ਼ਨ ਕੱਟ ਕੇ ਤਾਲੇ ਲਗਾ ਦਿੱਤੇ ਗਏ ਹਨ ਅਤੇ ਕਈ ਮਕਾਨਾਂ ਤੇ ਵੈਲਡਿੰਗ ਸੈੱਟ ਨਾਲ ਵੈਲਡਿੰਗ ਕਰਕੇ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੋ ਵਿਅਕਤੀ ਵੀ bbmb ਦੇ ਕੁਆਟਰਾਂ ਤੇ ਨਜਾਇਜ਼ ਤਰੀਕੇ ਨਾਲ ਕਬਜ਼ਾ ਕਰੇਗਾ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਸਰ, ਇਹਨਾਂ ਨੂੰ ਚਾਰ ਮਹੀਨੇ ਹੋ ਗਏ ਸਾਨੂੰ ਕਹਿੰਦਿਆਂ ਨੂੰ। ਇਹ ਕਿੰਨੇ ਬੰਦੇ ਆ ਤੁਹਾਡੇ ਇੱਥੇ? ਹੈਲੋ, ਮੈਂ ਕਿੰਨੇ ਬੰਦੇ ਆ ਤੁਹਾਡੇ ਇੱਥੇ ਜੀ? ਇਹ ਤੁਸੀਂ ਕੋਲ ਆਇਆ ਸਰ ਇਹ ਵਾਲਾ ਇਹਨਾਂ ਨੰਬਰ ਉਣੰਜਾ ਚ? ਹਾਂ, ਮੈਂ ਕਿਹਾ ਤੁਹਾਡਾ ਕਿਹੜੀ ਸਾਈਡ ਤੇ ਕੰਮ ਚੱਲ ਰਿਹਾ ਸਰ? ਚਲੋ, ਜਦੋਂ ਸ਼ੁਰੂ ਕਰੋਗੇ ਨਾ ਸਰ, ਉਦੋਂ ਫਿਰ ਹਾਇਰ ਅਥਾਰਟੀ ਨਾਲ ਗੱਲ ਕਰਕੇ ਉਦੋਂ ਰਿਲੀਜ਼ ਕਰ ਦਾਂਗੇ। ਹੁਣ ਜੋ ਸਾਡੇ ਸਾਰਿਆਂ ਵਾਸਤੇ ਉਹ ਹੈ ਜੀ, ਉਹ ਹੀ ਅਸੀਂ ਆਪਣਾ ਕੰਮ ਕਰ ਰਹੇ ਡਿਪਾਰਟਮੈਂਟ ਦਾ ਨਾ। ਨਹੀਂ ਜੀ, ਇੱਥੇ ਆ ਕੇ ਤੁਸੀਂ ਪੋਜੀਸ਼ਨ ਦੇਖੋ, ਸਾਰੇ ਮਕਾਨ ਖਾਲੀ ਕਰਤੇ ਆ। ਜੇ ਤੁਸੀਂ ਨੰਗਲ ਹੈ ਤਾਂ ਤੁਸੀਂ ਵੀ ਆ ਕੇ ਸਾਈਟ ਚੈੱਕ ਕਰ ਲਓ ਪਲੀਜ਼। ਠੀਕ ਹੈ, thank you.
ਦੇਖੋ ਜੀ, ਸਾਨੂੰ ਕਾਫੀ ਸਮੇਂ ਤੋਂ ਕੰਪਲੇਂਟ ਆਈ ਹੋਈ ਸੀਗੀ। ਅਸੀਂ ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਵਾਰਨਿੰਗ ਦੇ ਚੁੱਕੇ ਸੀਗੇ। ਇਹ ਸਭ ਕੁਆਟਰ ਜਿਹੜੇ ਨਜਾਇਜ਼ ਤਰੀਕੇ ਤੇ ਖੋਲ੍ਹੇ ਗਏ ਸੀਗੇ ਤੇ ਅੱਗੇ ਵਾਰਨਿੰਗ ਦਿੱਤੀ, ਪਰ ਕੋਈ ਉਹਦਾ ਫਾਇਦਾ ਹਜੇ ਤੱਕ ਹੋਇਆ ਨਹੀਂ ਸੀਗਾ ਜੀ। ਫਿਰ ਅੱਜ ਹੁਣ ਅਸੀਂ ਪੀਐਸਓ ਸਟਾਫ ਦੀ ਹੈਲਪ ਨਾਲ ਤੇ ਆਪਦੇ ਡਿਪਾਰਟਮੈਂਟ ਦੇ ਕੁਲੀਗਸ ਨਾਲ, ਬੰਦਿਆਂ ਨਾਲ ਇੱਥੇ ਆਏ ਸੀਗੇ ਤੇ ਕਾਫੀ ਹੱਦ ਤੱਕ ਅਸੀਂ ਕੁਆਟਰ ਹੁਣ ਖਾਲੀ ਕਰਾ ਵੀ ਚੁੱਕੇ ਹਾਂ ਤੇ ਬਾਕੀ ਅਜੇ ਸਾਡਾ ਚੱਲ ਰਿਹਾ, ਅਜੇ ਹੋਰ ਕਰਵਾ ਰਹੇ ਹਾਂ ਜੀ।
ਜਿਹੜੀ ਲਿਸਟ ਆਈ ਹੈ ਜੀ, ਕਿੰਨੇ ਕੁ ਕੁਆਟਰ ਹੈ ਜੀ ਜਿੱਥੇ ਨਜਾਇਜ਼ ਕਬਜ਼ੇ ਦੇਖਣ ਨੂੰ ਮਿਲ ਰਹੇ ਹੈ ਜੀ?
ਦੇਖੋ, ਅਸੀਂ ਫਿਲਹਾਲ ਇੱਕ ਐਚ ਬਲਾਕ ਦੀ ਅਜੇ ਲਿਸਟ ਕੱਢੀ ਸੀ, ਉਹਦੇ ਵਿੱਚ ਦਸ ਤੋਂ ਬਾਰਾਂ ਕੁਆਟਰ ਸੀਗੇ ਜੀ। ਉਸ ਤੇ ਅੱਜ ਅਸੀਂ ਕਾਰਵਾਈ ਕਰ ਰਹੇ ਸੀ। ਬਾਕੀ ਅੱਗੇ ਅੱਗੇ ਅਸੀਂ ਹੋਰ ਵੀ ਬਲਾਕਾਂ ਦੇ ਵਿੱਚ ਜਾ ਕੇ ਬਾਕੀ ਵੀ ਕਾਰਵਾਈ ਪਾਵਾਂਗੇ।
ਆਉਣ ਵਾਲੇ ਦਿਨਾਂ ਵਿੱਚ ਵੇਖਣ ਨੂੰ ਮਿਲੇਗਾ ਇਸ ਤਰ੍ਹਾਂ ਜਿੰਨੇ ਵੀ ਨਜਾਇਜ਼ ਕੁਆਟਰ ਹੈ ਸਾਰੇ ਖਾਲੀ ਕਰਾਏ ਜਾਏਗੇ ਜੀ?
ਹਾਂਜੀ ਹਾਂਜੀ ਜ਼ਰੂਰ ਜੀ। ਇਹ ਤਾਂ ਜੇ ਇੱਕ ਸਟਾਰਟਿੰਗ ਹੈ ਜੀ, ਇਸ ਤੋਂ ਬਾਅਦ ਦੂਸਰੇ ਬਲਾਕਾਂ 'ਚ ਵੀ ਜਾਇਆ ਜਾਏਗਾ। ਉੱਥੇ ਵੀ ਜਿਹੜੇ ਨਜਾਇਜ਼ ਰੂਪ ਤੇ ਕੁਆਟਰ ਖੋਲ੍ਹੇ ਹੋਏ ਆ, ਉਹ ਖਾਲੀ ਕਰਾਏ ਜਾਣਗੇ ਜੀ। ਅਪੀਲਾਂ ਤਾਂ ਅਸੀਂ ਦੇਖੋ ਜੀ ਕਈ ਵਾਰ ਕਰ ਚੁੱਕੇ ਹਾਂ ਜੀ। ਹੁਣ ਤਾਂ ਇਹ ਇੱਕ ਚੇਤਾਵਨੀ ਹੀ ਸਮਝੀ ਜਾਵੇ ਤੇ ਸਾਨੂੰ ਹਾਈ ਅਥਾਰਟੀ ਦੇ ਵੀ ਨਿਰਦੇਸ਼ ਨੇ, ਉਹ ਵੀ ਥੋੜ੍ਹਾ ਸਖਤ ਹੈ ਇਸ ਮਾਮਲੇ ਦੇ ਖਿਲਾਫ ਵੀ ਇਹ ਕੁਆਟਰ ਜਲਦੀ ਜਲਦੀ ਇੱਦਾਂ ਇਲੀਗਲ ਜਿਹੜੇ ਕੁਆਟਰ ਖੋਲ੍ਹੇ ਗਏ ਨੇ ਖਾਲੀ ਕਰਾਏ ਜਾਣ। ਤੇ ਹੁਣ ਅੱਗੇ ਅਸੀਂ ਇਹ ਕੁਆਟਰ ਖਾਲੀ ਕਰਾ ਕੇ ਇਹਨਾਂ ਨੂੰ ਪੱਕੇ ਤੌਰ ਤੇ ਹੀ ਬੰਦ ਕਰ ਰਹੇ ਹਾਂ। ਜਦ ਤੱਕ ਕਿਸੇ ਨੂੰ ਅਲਾਟ ਨਹੀਂ ਹੁੰਦੇ ਜਾਂ ਇਹਨਾਂ ਦੀ ਰਿਪੇਅਰ ਨਹੀਂ ਹੁੰਦੀ, ਤਾਂ ਇਹਨਾਂ ਨੂੰ ਕੋਈ ਹੋਰ ਕੋਈ ਖੋਲ੍ਹ ਨਾ ਸਕੇ। ਹਾਂਜੀ, ਜੇ ਇਹ ਆਪ ਖਾਲੀ ਨਹੀਂ ਕਰਾਉਣਗੇ ਤਾਂ ਫਿਰ ਅਸੀਂ ਆਪਦੇ ਸਟਾਫ ਦੀ ਮਦਦ ਨਾਲ, ਪੀਐਸਓ ਦੀ ਮਦਦ ਨਾਲ ਇਹਨਾਂ ਦਾ ਸਮਾਨ ਆਪ ਖਾਲੀ ਕਰਵਾਵਾਂਗੇ ਜੀ।